ਗੁੱਡ ਮਾਰਨਿੰਗ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਆਪਾਂ ਉੱਠ ਚੁੱਕੇ ਹਾਂ ਤੇ ਅੱਜ ਦੇ ਵਲੌਗ ਦੀ ਸ਼ੁਰੂਆਤ ਹੁੰਦੀ ਹੈ ਹੁਣ ਤੋਂ। ਗੁੱਡ ਮਾਰਨਿੰਗ ਤੇ ਮਿਲਦੇ ਹਾਂ ਆਪਾਂ ਰੈਡੀ ਹੋ ਕੇ। ਆਪਣੀ ਚਾਹ ਖਾਲਾ ਭਰ ਕੇ ਚਾਹ, ਇਹ ਪੀ ਕੇ ਹੋ ਜਾਣਾ ਆਪਾਂ ਕਾਇਮ।
ਦੋ ਡਾਕਟਰ ਘਰੇ ਆਏ ਸੀ, ਮੱਥਾ ਟੇਕ ਲਿਆ ਤੇ ਹੁਣ ਲੰਗਰ ਖਾਈ ਜਾਂਦੇ ਸੀ। ਤੇ ਆਹ ਤੁਹਾਨੂੰ ਮੈਂ ਇੱਕ ਚੀਜ਼ ਦਿਖਾਉਣਾ, ਆਹ ਪੇਂਟਰ ਬੈਠਾ ਤੇ ਇੱਕ ਨਾ ਆਹ ਦੇਖੋ, ਆਹ ਰੰਗ ਕਰਿਆ ਮੁੰਡੇ ਨੇ, ਨਾਸ ਹੀ ਮਾਰਤਾ, ਨਾਸ ਹੀ ਮਾਰਤਾ। ਉਹ ਰੰਗ ਦੀ ਨਾ, ਉਹ ਰੰਗ ਕਿਤੇ ਮੈਂ ਧਰਮਸ਼ਾਲਾ 'ਚ ਵੀ ਨਹੀਂ ਦੇਖਿਆ ਮੈਂ ਕਿਤੇ ਕਰਿਆ ਹੋਇਆ, ਇਹਨਾਂ ਨੇ ਘਰੇ ਕਰਤਾ। ਐਡੇ ਘਟੀਆ ਪੇਂਟਰ ਆ ਬੈਠਾ, ਆ ਬੈਠਾ, ਆ ਬੈਠਾ ਘਟੀਆ ਪੇਂਟਰ।
ਟੌਪ ਦੇ ਪੇਂਟਰ ਆ।
ਆਓ ਸਾਡਾ ਸੇਵਾਦਾਰ ਬਾਈ, ਲੰਗਰ ਛਕਾਈ ਜਾਂਦਾ ਸਾਨੂੰ ਬੰਦਾ।
ਲੰਗਰੀ ਆ ਇਹ।
ਹਾਂ, ਆ ਸਾਡੇ ਚੌਧਰ ਵਾਲੇ ਬੰਦੇ, ਕੜਮ ਚੌਧਰੀ ਸਾਡੇ। ਉਹ ਹਲਵਾਈ ਪਿੱਛੇ, ਉਹ ਹਲਵਾਈ।
ਉਹ ਗੱਗੇ, ਉਹ ਤਾਂ ਮੈਂ ਹੁਣ।
ਬਾਬਿਓ, ਡਾਕਟਰ ਘਰੋਂ ਆਪਾਂ ਆ ਗਏ ਲੰਗਰ ਛਕ ਕੇ ਤੇ ਹੁਣ ਆਪਾਂ ਇੱਕ ਦੋ ਕੰਮ ਆਪਾਂ ਨੂੰ ਮੰਡੀ 'ਚ ਤੇ ਉਹ ਕਰਨੇ ਆ ਤੇ ਬਸ ਉਹੀ ਆ ਇੱਕ ਦੋ ਕੰਮ ਆਪਾਂ ਨੂੰ। ਤੇ ਹੋਰ ਤਾਂ ਯਾਰ ਕੋਈ ਕੰਮ ਨਹੀਂ, ਤੇ ਮਿਲਦੇ ਆ ਆਪਾਂ ਛੇਤੀ।
ਤੇ ਇੱਧਰ ਆਪਾਂ ਪ੍ਰਸ਼ਾਦ ਛਕ ਕੇ ਹਟੇ ਆ ਤੇ ਇੱਧਰ ਆਪਣੇ ਨੌਜਵਾਨ ਨਿਹੰਗਾਂ ਦਾ ਬਣਾਇਆ ਸੀ ਰਗੜਾ, ਮੁੰਡੇ ਲੱਗੇ ਪਏ ਆ। ਤੇ ਆ ਇੱਧਰ ਮਾਹੌਲ ਸਾਡਾ।
ਬਲੌਗਰ।
ਹਾਂ।
ਮੰਡੀ 'ਚ ਵੀ ਬਣਾਉਂਦਾ ਹੈ, ਮੰਡੀ 'ਚ ਵੀ ਬਣਾਇਆ, ਮੰਡੀ 'ਚ ਵੀ ਬਣਾਇਆ।
ਆ ਸਾਡਾ ਯਾਰ ਚੁੰਡੀ ਦਾ, ਉਹ ਉੱਧਰ ਗੱਗਾ ਬੈਠਾ। ਬਾਬਾ ਜੀ ਛਕੀ ਜਾਂਦਾ।
ਚਲੋ ਚਲੋ। ਉੱਚੀ ਜੇ ਬੋਲ ਕੇ ਬਾਬਾ।
ਜੈਕਾਰੇ ਗਜਾਵੇ, ਨਿਹਾਲ ਹੋਈ ਜਾਵੇ, ਸ਼ਹੀਦਾਂ ਸਿੰਘਾਂ ਨੂੰ ਭਾਵੇ। ਸਤਿ ਸ੍ਰੀ
ਅਕਾਲ।
ਲਓ ਜੀ, ਦੇਗ ਤੇਗ ਹੋ ਗਈ ਫਤਿਹ। ਇੱਧਰ ਸਾਡੇ
ਬਲੌਗ ਬਣਾਉਣ ਲੱਗ ਗਿਆ। ਇਹ ਬਲੌਗਰ ਬਣ ਗਿਆ ਹੁਣ।
ਬਲੌਗਰ ਮੁੰਡਾ ਬਈ ਸਾਡਾ, ਇਹਦਾ ਸਬਸਕ੍ਰਾਈਬ ਕਰ ਲਓ ਚੈਨਲ।
ਬਾਬਿਓ, ਆਪਾਂ ਹੋਰ ਲੈ ਲਿਆ ਪ੍ਰਸ਼ਾਦ ਤੇ ਜਾਂ ਤਾਂ ਕੰਮ ਲੋਟ ਰਹੂ ਤੇ ਜਾਂ ਕੰਮ ਫੁੱਲ ਹੋ ਜੀ। ਤੁਹਾਨੂੰ ਹੱਥ ਨੇ ਦਿਖਾਵਾਂਗੇ ਜੋ ਬਣਿਆ ਪ੍ਰੋਗਰਾਮ। ਜਿਹੜੇ ਜਿਹੜੇ ਬੰਦੇ ਹੈਗੇ ਆ ਸਾਡੇ ਨਾਲ, ਜਿਹੜੇ ਜਿਹੜੇ ਬੰਦਿਆਂ ਸਾਡੇ ਨੇ ਪ੍ਰਸ਼ਾਦ ਲਿਆ, ਉਹ ਬੰਦਿਆਂ ਨਾਲ ਤੁਹਾਨੂੰ ਹੱਥ ਨੇ ਮਿਲਾਵਾਂਗੇ। ਇੱਕ ਤਾਂ ਇਹ ਬੰਦੇ ਨੇ ਨਹੀਂ ਲਿਆ, ਆਹ ਬੰਦੇ ਨੇ ਪ੍ਰਸ਼ਾਦ ਲਿਆ ਸਾਡੇ ਨੇ, ਤੇ ਆਹ ਸਾਡੇ ਖਾਲਸਾ ਜੀ ਨੇ ਪ੍ਰਸ਼ਾਦ ਲਿਆ, ਤੇ ਆਹ ਬੰਦੇ ਨੇ ਨਹੀਂ ਸਾਡੇ ਨੇ ਲਿਆ ਪ੍ਰਸ਼ਾਦ। ਇਹ ਯੋਧੇ ਹੀ ਪੀਂਦੇ ਆ ਇਹ। ਇਹ ਸਾਡੇ ਆ ਬਾਬਾ ਜੀ ਨੇ ਵੀ ਲਿਆ ਪ੍ਰਸ਼ਾਦ, ਆਹ ਬਾਬਾ ਜੀ ਨੇ ਲਿਆ ਸਾਡਿਆਂ ਨੇ ਪ੍ਰਸ਼ਾਦ। ਤੇ ਹਾਂ, ਆਹ ਬਾਬਾ ਜੀ ਨੇ ਬਹੁਤ ਮਿਹਨਤ ਨਾਲ ਤਿਆਰ ਕਰਿਆ ਤੇ ਹੱਥ ਨੇ ਦਿਖਾਉਣਾ ਤੁਹਾਨੂੰ ਕੀ ਗੱਲਬਾਤ ਆ, ਕਿਵੇਂ ਚੱਲਦੇ ਆ ਬੰਦੇ ਸਾਡੇ। ਬਾਬਿਓ, ਆਪਾਂ ਜਾ ਰਹੇ ਹਾਂ ਘਰੇ ਤੇ ਆ ਤੁਸੀਂ ਦੇਖ ਸਕਦੇ ਹੋ, ਇਹ ਆਪਣੇ ਘਰ ਜਾਂਦੇ ਆ ਜਦੋਂ ਆਪਾਂ, ਰਸਤੇ 'ਚ ਗਰਾਊਂਡ ਆਉਂਦਾ ਤੇ ਬਹੁਤ ਵਧੀਆ ਹਨਾ। ਇੱਥੇ ਆਪਣੇ ਬੱਚੇ ਕ੍ਰਿਕਟ ਖੇਡਦੇ ਹੁੰਦੇ ਆ ਤੇ ਆ ਵੀ ਕ੍ਰਿਕਟ ਵਾਲਾ ਮੈਦਾਨ, ਗਰਾਊਂਡ ਆ ਕ੍ਰਿਕਟ ਵਾਲਾ। ਤੇ ਆ ਮੈਂ ਆ ਘਰੇ ਜਾ ਰਿਹਾ ਤੇ ਇੱਥੇ ਮਤਲਬ ਕਿ ਹੁਣ ਤਾਂ ਠੰਡ ਆ ਗਈ, ਗਰਮੀਆਂ 'ਚ ਮਤਲਬ ਕਿ ਰਨਿੰਗ ਕਰਦੇ ਹੁੰਦੇ ਸੀ ਸੁਬਾਹ। ਤੇ ਓਕੇ, ਮਿਲਦੇ ਆ ਜਲਦੀ। ਉਹ ਆਪਾਂ ਆ ਗਏ ਘਰੇ ਤੇ ਆਉਂਦੇ ਆਉਂਦੇ ਆਪਾਂ ਲੈ ਆਏ ਡਿਊ ਤੇ ਡਾਕਟਰ ਕਹੇ ਯਾਰ ਰੋਟੀ ਵੱਧ ਖਾ ਲਈ ਤੇ ਪਨੀਰ ਨਾਲ ਹੋ ਗਿਆ ਕੰਮ ਖਰਾਬ।
No, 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 no.
Glass ਲਿਆ ਚੱਕ, ਆਪਾਂ ਡਿਊ ਪੀਂਦੇ ਹਾਂ। ਹੁਣ ਆਪਾਂ ਡਿਊ ਪੀ ਕੇ ਫਿਰ ਆਪਾਂ ਦੇਖਾਂਗੇ ਫਿਲਮ ਕੋਈ ਅੱਛੀ ਵਾਲੀ ਨੈਟਫਲਿਕਸ ਤੇ। ਤੇ ਮਿਲਦੇ ਹਾਂ ਆਪਾਂ ਨੈਕਸਟ।